ਸੋਲਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ ਵਾਸ਼ਿੰਗ ਮਸ਼ੀਨ ਦੇ ਨਾਲ ਬੱਤੀ ਇੰਚ ਦੀ L E D ਹੈ ਜਿਹੜੀ ਨਾਲ ਦੇਣ ਜਾ ਰਹੇ ਆ ਮੋਰਿੰਡਾ ਐਂਟਰਪ੍ਰਾਈਜ਼ ਸਿਰਫ।
ਬਾਈ ਪੱਕੀ।
ਤੁਸੀਂ ਇੱਕ ਰੁਪਿਆ ਦੇ ਕੇ ਕਿਸੇ ਵੀ ਕੰਪਨੀ ਦਾ ਫਰਿੱਜ, ਰੈਫਰੀਜਰੇਟਰ ਤੇ L C D, washing machine, microwave, geyser, filter, ਤੁਸੀਂ ਕੋਈ ਵੀ ਪ੍ਰੋਡਕਟ ਆਪਣੇ ਘਰ ਲਿਜਾ ਸਕਦੇ ਹੋ ਜ਼ੀਰੋ ਪਰਸੈਂਟ ਇੰਟਰਸਟ ਤੇ। ਜੇ ਵਾਸ਼ਿੰਗ ਮਸ਼ੀਨ ਨਾਲ ਪੰਜ ਸਟਾਰ ਗੀਜ਼ਰ ਜਿਹੜਾ ਫ੍ਰੀ ਦਿੱਤਾ ਜਾਊਗਾ, ਉਹ ਵੀ ਸਿਰਫ ਬਾਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ, ਸਿਰਫ ਮੋਰਿੰਡਾ ਐਂਟਰਪ੍ਰਾਈਜ਼ ਤੇ। L E D ਚਾਲੀ ਇੰਚ ਦੀ ਲੈਂਦੇ ਹੋ ਤਾਂ ਚਾਲੀ ਇੰਚ ਦੀ L E D ਦੇ ਨਾਲ ਬੱਤੀ ਇੰਚ ਦੀ L E D ਹੈ, ਇਹ ਵੀ ਬਿਲਕੁਲ ਫ੍ਰੀ ਦਿੱਤੀ ਜਾਊਗੀ।
ਠੀਕ ਹੈ।
ਇਹਦਾ ਜਿਹੜਾ ਅਸੀਂ ਰੇਟ ਰੱਖਿਆ ਹੈਗਾ ਉੱਨੀ ਹਜ਼ਾਰ ਨੌ ਸੌ ਨੱਬੇ ਰੁਪਏ।
ਹਾਂਜੀ
ਤੁਸੀਂ ਸਾਡੇ ਤੋਂ L E D ਲੈਂਦੇ ਹੋ, ਪਚਵੰਜਾ ਇੰਚ, ਪੰਜਾਹ ਇੰਚ ਉੱਪਰ ਜਿਹੜੀ L E D ਲਾਉਂਗੇ, ਉਹਨਾਂ ਤੁਹਾਨੂੰ ਇੱਕ ਪੱਚੀ ਲੀਟਰ ਦਾ ਗੀਜ਼ਰ ਹੈ ਜਿਹੜਾ ਬਿਲਕੁਲ ਫ੍ਰੀ ਦਿੱਤਾ ਜਾਊਗਾ। ਉਹ ਬੱਤੀ ਇੰਚ ਜਿਹੜੀ ਹੈਗੀ ਹੈ L E D ਜਿਹੜਾ ਲਊਗਾ, ਉਹਦੇ ਨਾਲ ਗਿਫਟ ਜਿਹੜਾ ਬਿਲਕੁਲ ਫ੍ਰੀ ਦਿੱਤਾ ਜਾਊਗਾ ਜੀ।
ਹਾਂਜੀ ਹੂੰ
ਜਿਹੜਾ ਏ ਸੀ ਹੈਗਾ, ਜਿਹੜਾ ਪੰਜਾਹ ਹਜ਼ਾਰ ਦੇ ਏ ਸੀ ਤੁਹਾਨੂੰ ਉਹ ਚੁਤਾਲੀ ਹਜ਼ਾਰ ਰੁਪਏ ਦਾ ਮਿਲੂਗਾ। ਪੰਜ ਸਟਾਰ ਏ ਸੀ ਦੀ ਗੱਲ ਕਰਦੇ ਆਪਾਂ ਪੰਜਾਹ। ਤੁਸੀਂ ਦੇਖ ਸਕਦੇ ਹੋ ਫੋਲਡ ਮਾਡਲ ਹੈ ਇਹ। ਤੁਸੀਂ ਆਪਣਾ ਸੌ ਰੁਪਏ ਡੇਲੀ ਦੇ ਮਤਲਬ ਕਿ ਕਿਸ਼ਤ ਦੇ ਹਿਸਾਬ ਨਾਲ ਤੁਸੀਂ ਫੋਲਡ ਆਪਣੇ ਘਰ ਲਿਜਾ ਸਕਦੇ ਹੋ। ਫੋਲਡ ਸੱਤ ਹੈ ਜਿਹੜਾ ਤੁਸੀਂ ਆਪਣੇ ਘਰ ਲਿਜਾ ਸਕਦੇ ਹੋ ਸੌ ਰੁਪਏ ਡੇਲੀ ਦੀ ਕਿਸ਼ਤ ਦੇ ਨਾਲ।
ਹੂੰ
ਉਸ ਤੋਂ ਆਪਾਂ ਨੇ ਇਕਵੰਜਾ ਇਨਾਮ ਜਿਹੜੇ ਕੱਢਣੇ ਹੀ ਆ, ਉਹ ਤਾਂ ਨਾਲ ਕੱਢਣੇ ਹੀ ਆ। ਉਸ ਤੋਂ ਇਲਾਵਾ ਜਿਹੜੇ ਗਿਫਟ ਲਾਏ ਆ, ਆਹ ਗਲਾਸ ਹੈ ਜੀ, ਠੀਕ ਹੈ ਜੀ, ਏਅਰਬਡਸ ਹੈ ਤੇ ਪ੍ਰੋਟੈਕਸ਼ਨ ਕਵਰ ਹੈ ਜੀ ਇਹ।
ਹਾਂਜੀ
ਤੇ ਆਹ ਦੇਖੋ ਕਿੰਨੇ ਹੀ ਤਰ੍ਹਾਂ ਦੇ ਗਿਫਟ ਲਾਏ ਹੋਏ ਆ, ਯਾਨੀ ਕਿ ਦਸ ਤੋਂ ਬਾਰਾਂ ਗਿਫਟ ਆ, ਸਾਨੂੰ ਵੀ ਗਿਣਨੇ ਔਖੇ ਹੋ ਗਏ। ਮਤਲਬ ਕਿ ਦੇਸੀ ਪ੍ਰੋਡਕਟ ਦੀ ਮੋਰਿੰਡਾ ਐਂਟਰਪ੍ਰਾਈਜ਼ ਤੇ ਕੋਈ ਜਗ੍ਹਾ ਨਹੀਂ। ਸਾਡੇ ਕੋਲ ਜਿਹੜਾ ਵੀ ਸਮਾਨ ਮਿਲੂਗਾ ਓਰੀਜਨਲ ਤੇ ਵਿਦ G S T bill ਦੇ ਨਾਲ ਮਿਲੂਗਾ ਤੇ ਜਿਹੜੀ ਸਰਵਿਸ ਹੈ ਤੁਹਾਨੂੰ ਪ੍ਰੋਪਰ ਸਰਵਿਸ ਸੈਂਟਰ ਤੋਂ ਮਿਲੂਗੀ ਜੀ।
ਹੂੰ ਜੀ। ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਅੱਜ ਪਹੁੰਚੇ ਮੋਰਿੰਡੇ ਸ਼ਹਿਰ ਦੇ ਵਿੱਚ ਤੁਹਾਡੀ ਆਪਣੀ ਸਭ ਤੋਂ ਪੁਰਾਣੀ ਕਹਿੰਦੇ ਜੀ ਭਰੋਸੇਮੰਦ ਮੋਰਿੰਡਾ ਐਂਟਰਪ੍ਰਾਈਜ਼ਸ ਤੇ। ਤੇ ਆਓ ਅੰਦਰ ਚੱਲਦੇ ਆਂ, ਦੇਖਦੇ ਆਂ ਇਸ ਵਾਰੀ ਦੀਵਾਲੀ ਤੇ ਦੁਸਹਿਰੇ ਤੇ ਨਰਾਤੇ ਚੱਲ ਰਹੇ ਨੇ, ਕਿਹੜੀਆਂ ਨਵੀਆਂ ਆਫਰਾਂ ਲੈ ਕੇ ਆਉਂਦੇ ਨੇ। ਤਾਂ ਆਓ ਇੱਕ ਵਾਰੀ ਅੰਦਰ ਚੱਲਦੇ ਆਂ, ਸਣੀ ਵੀਰ ਹੁਣਾਂ ਨਾਲ ਗੱਲਬਾਤ ਕਰਦੇ ਆਂ ਕਿਹੜੀਆਂ ਆਫਰਾਂ ਇਸ ਵਾਰ ਨਵੀਆਂ ਲੈ ਕੇ ਆਏ ਨੇ। ਸਣੀ ਵੀਰ ਹੁਣ ਸਾਡੇ ਨਾਲ ਮੌਜੂਦ ਨੇ। ਕੀ ਹਾਲ ਚਾਲ ਆ ਵੀਰ, ਠੀਕ ਠਾਕ ਹੋ?
ਵਧੀਆ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਮੈਂ ਮੋਰਿੰਡਾ ਐਂਟਰਪ੍ਰਾਈਜ਼ ਤੇ ਆਉਣ ਤੇ ਬਹੁਤ ਹੀ ਨਿੱਘਾ ਸਵਾਗਤ ਕਰਦਾ ਹਾਂ।
ਹੂੰ
ਉਸ ਤੋਂ ਇਲਾਵਾ ਤੁਹਾਨੂੰ ਨਵਰਾਤਰੇ ਦੀਆਂ ਬਹੁਤ ਬਹੁਤ ਵਧਾਈਆਂ।
ਤੇ ਬਾਈ ਜੀ ਕਿਵੇਂ ਦੇਖਦੇ ਹੋ, ਕਹਿੰਦੇ ਜੀ ਜੀਐਸਟੀ ਵੀ ਘਟ ਚੁੱਕੀ ਹੈ, ਕਸਟਮਰਾਂ ਦੇ ਬੈਨੀਫਿਟ ਕਰੋਗੇ, ਨਵਰਾਤਰੇ ਚੱਲ ਰਹੇ ਨੇ, ਦੁਸਹਿਰਾ ਆਉਣਾ, ਫਿਰ ਦੀਵਾਲੀ ਆਉਣੀ ਹੈ, ਕਿਹੜੀਆਂ ਬਲਾਸਟ ਆਫਰਾਂ ਕੱਢ ਰਹੇ ਹੋ ਇਸ ਵਾਰ?
ਦੇਖੋ ਜੀ, G S T ਦਾ ਫਰਕ ਜਿਹੜਾ ਕਸਟਮਰ ਨੂੰ ਬਿਲਕੁਲ ਪਊਗਾ। ਹੁਣ ਆਪਾਂ ਤੁਹਾਡੇ ਸਾਹਮਣੇ ਜਿਹੜੀ ਐਲ ਈ ਡੀਆਂ ਲੱਗੀਆਂ ਵੀਆਂ, ਪੰਜਾਹ ਤੋਂ ਲੈ ਕੇ ਪਚਵੰਜਾ ਇੰਚ, ਪੈਂਹਠ ਇੰਚ, ਪਝੱਤਰ ਇੰਚ, ਤਰਤਾਲੀ ਇੰਚ ਜਿਹੜੀਆਂ ਐਲ ਈ ਡੀਆਂ ਜਿਹੜੀਆਂ ਪਹਿਲਾਂ ਮਤਲਬ ਕਿ ਵੱਧ ਅਠਾਈ ਪਰਸੈਂਟ ਤੇ ਸੀਗੀਆਂ, ਹੁਣ ਘੱਟ ਕੇ ਇਹ ਅਠਾਰਾਂ ਪਰਸੈਂਟ ਤੇ ਚਲੇ ਗਈਆਂ, ਜਿਸ ਵਿੱਚ ਕਸਟਮਰ ਨੂੰ ਤਕਰੀਬਨ ਮੈਂ ਘੱਟ ਤੋਂ ਘੱਟ ਕਹਿੰਦਾ ਵੀ ਤਿੰਨ ਤੋਂ ਚਾਰ ਹਜ਼ਾਰ ਦਾ ਜਿਹੜਾ ਬੈਨੀਫਿਟ ਕਸਟਮਰ ਨੂੰ ਮਿਲੂਗਾ।
ਜੀ। ਹੂੰ ਬੈਨੀਫਿਟ ਤਾਂ ਮਿਲੂਗਾ ਬਾਈ, ਗਿਫਟ ਵੀ ਦਵੋਗੇ ਕਿ ਇਕੱਲਾ ਬੈਨੀਫਿਟ ਹੀ ਦਵੋਗੇ?
ਗਿਫਟ ਵੀਰ ਜੀ ਬਿਲਕੁਲ ਸਰ, ਤੁਸੀਂ ਜੇ ਕਹਿਤਾ ਵੀ ਗਿਫਟ ਦੀ ਗੱਲ ਚੱਲਦੀ ਹੈ ਤਾਂ ਮੈਂ ਗਿਫਟ ਦੀ ਗੱਲ ਕਰ ਦਿੰਦਾ।
ਵੀ ਜਿਹੜੇ ਸਭ ਨਾਲੋਂ ਬੜੀ ਗੱਲ ਹੈ, ਜਿਹੜੇ ਇਕਵੰਜਾ ਇਨਾਮ ਜਿਹੜੇ ਹੈਗੇ ਨੇ ਮੋਰਿੰਡਾ ਐਂਟਰਪ੍ਰਾਈਜ਼ ਵੱਲੋਂ ਇਕੱਤੀ ਦਸੰਬਰ ਨੂੰ ਜਿਹੜੇ ਕੱਢੇ ਜਾਣਗੇ, ਲਾਈਵ ਕੱਢੇ ਜਾਣਗੇ, ਤੁਹਾਡੇ ਥਰੂ ਕੱਢੇ ਜਾਣਗੇ ਜੀ।
ਜੀ। ਜੀ।
ਤੇ ਜੋ ਮੋਰਿੰਡਾ ਐਂਟਰਪ੍ਰਾਈਜ਼ ਦੇ ਮਤਲਬ ਕਿ ਜੇ ਤੁਹਾਡੇ ਇਕਵੰਜਾ ਇਨਾਮ ਕੱਢਣੇ ਆ ਤਾਂ ਉਹ ਲਾਈਵ ਕੱਢਣੇ ਆ ਜੀ, ਐ ਨਹੀਂ ਹੈ ਵੀ ਆਪਣੇ ਲੁੱਕ ਕੇ ਕੱਢਦੇ ਨੇ, ਕੋਈ ਇਦਾਂ ਦੀ ਗੱਲ ਨਹੀਂ ਹੈ।
ਹੂੰ ਹੂੰ
ਬਾਕੀ ਉਸ ਤੋਂ ਇਲਾਵਾ ਤੁਸੀਂ ਸਾਡੇ ਤੋਂ ਐਲ ਈ ਡੀ ਲੈਂਦੇ ਹੋ, ਪਚਵੰਜਾ ਇੰਚ ਪੰਜਾਹ ਇੰਚ ਉੱਪਰ ਜਿਹੜੀ ਐਲ ਈ ਡੀ ਲਾਉਂਗੇ, ਉਹਨਾਂ ਤੁਹਾਨੂੰ ਇੱਕ ਪੱਚੀ ਲੀਟਰ ਦਾ ਗੀਜ਼ਰ ਹੈ ਜਿਹੜਾ ਬਿਲਕੁਲ ਫ੍ਰੀ ਦਿੱਤਾ ਜਾਊਗਾ। ਉਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਸਾਡੀਆਂ ਵਾਸ਼ਿੰਗ ਮਸ਼ੀਨਾਂ ਵਾਸ਼ਿੰਗ ਮਸ਼ੀਨਾਂ ਲੱਗੀਆਂ ਵੀ ਆ, ਇਸ ਦੇ ਨਾਲ ਜਿਹੜਾ ਅਸੀਂ ਗਿਫਟ ਰੱਖਿਆ ਹੈਗਾ, ਇਹ ਕੰਪਨੀ ਦੀ ਵਾਸ਼ਿੰਗ ਮਸ਼ੀਨ ਆ, ਤੁਸੀਂ ਚੈੱਕ ਕਰ ਸਕਦੇ ਹੋ, ਇਹ ਵੀ ਕੰਪਨੀ ਦੀ ਵਾਸ਼ਿੰਗ ਮਸ਼ੀਨ ਹੈ।
ਹਾਂਜੀ। ਜੀ।
ਤੇ ਇਹਦੇ ਨਾਲ ਅਸੀਂ ਆਪਾਂ ਕੀ ਇਸ ਵਾਰ ਆਫਰ ਲਾਈ ਹੈ, ਕੰਪਨੀ ਦੀ ਹੀ ਮਤਲਬ ਕਿ ਐਲ ਈ ਡੀ ਹੈ, ਇਹ ਕੰਪਨੀ ਦੀ ਐਲ ਈ ਡੀ ਹੈ, ਬੱਤੀ ਇੰਚ ਦੀ ਹੈ, ਇਹਦੀ ਵੀ ਤੁਹਾਨੂੰ ਫੁੱਲ ਗਾਰੰਟੀ ਮਿਲੂਗੀ, ਔਨ ਸਾਈਟ ਵਾਰੰਟੀ ਮਿਲੂਗੀ।
ਹਾਂਜੀ। ਹੂੰ
ਜੇ ਕੱਲ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਘਰ ਆ ਕੇ ਕਸਟਮਰ ਕੇਅਰ ਵਾਲੇ ਠੀਕ ਕਰਕੇ ਜਾਣਗੇ। ਤੇ ਜਿਹੜਾ ਇਹ ਆਫਰ ਅਸੀਂ ਲਗਾਇਆ ਹੈਗਾ ਸੋਲਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ ਵਾਸ਼ਿੰਗ ਮਸ਼ੀਨ ਦੇ ਨਾਲ ਬੱਤੀ ਇੰਚ ਦੀ ਐਲ ਈ ਡੀ ਹੈ ਜਿਹੜੀ ਨਾਲ ਦੇਣ ਜਾ ਰਹੇ ਆ ਮੋਰਿੰਡਾ ਐਂਟਰਪ੍ਰਾਈਜ਼ ਸਿਰਫ।
ਬਾਈ ਪੱਕੀ ਗੱਲ ਨਾਲ ਦਊਂਗੇ?
ਬਿਲਕੁਲ, ਆਹ ਤੁਹਾਡੇ ਸਾਹਮਣੇ ਦੋ ਮਸ਼ੀਨਾਂ ਲੱਗੀਆਂ ਵੀ ਆ, ਇਹਦੇ ਨਾਲ ਬੱਤੀ ਇੰਚ ਦੀ ਜਿਹੜੀ ਐਲ ਈ ਡੀ ਆ, ਮੈਂ ਇੱਕ ਵਾਰ ਫੇਰ ਕਹਾਂ, ਸੋਲਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਜਿਹੜੀ ਕਸਟਮਰ ਨੂੰ ਦਿੱਤੀ ਜਾਊਗੀ।
ਹਾਂਜੀ। ਹੂੰ
ਤੇ ਉਸ ਤੋਂ ਇਲਾਵਾ ਆਪਾਂ ਇੱਕ ਹੋਰ ਤੁਹਾਨੂੰ ਆਫਰ ਦੇ ਦਿੰਦੇ ਆ, ਜੇ ਤੁਸੀਂ ਹੁਣ ਮੋਰਿੰਡਾ ਐਂਟਰਪ੍ਰਾਈਜ਼ ਤੇ ਪਹੁੰਚੇ ਹੋ, ਜੇ ਤੁਸੀਂ ਐਲ ਈ ਡੀ ਚਾਲੀ ਇੰਚ ਦੀ ਲੈਂਦੇ ਹੋ ਤਾਂ ਚਾਲੀ ਇੰਚ ਦੀ ਐਲ ਈ ਡੀ ਦੇ ਨਾਲ ਬੱਤੀ ਇੰਚ ਦੀ ਐਲ ਈ ਡੀ ਹੈ, ਇਹ ਵੀ ਬਿਲਕੁਲ ਫ੍ਰੀ ਦਿੱਤੀ ਜਾਊਗੀ।
ਠੀਕ ਹੈ।
ਇਹਦਾ ਜਿਹੜਾ ਅਸੀਂ ਰੇਟ ਰੱਖਿਆ ਹੈਗਾ ਉੱਨੀ ਹਜ਼ਾਰ ਨੌ ਸੌ ਨੱਬੇ ਰੁਪਏ।
ਹਾਂਜੀ।
ਉੱਨੀ ਹਜ਼ਾਰ ਨੌ ਸੌ ਨੱਬੇ ਦੇ ਵਿੱਚ ਤੁਸੀਂ ਦੋ ਐਲ ਈ ਡੀ ਆਪਣੇ ਕੰਪਨੀ ਦੇ ਆਪਣੇ ਘਰ ਵਿੱਚ ਲਿਜਾ ਸਕਦੇ ਹੋ ਜੀ।
ਹੂੰ ਬਾਈ ਗੀਜ਼ਰ ਰੱਖੇ ਹੋਏ ਨੇ, ਇੱਕ ਕਾਹਦੇ ਵਾਸਤੇ ਰੱਖੇ ਹੋਏ ਨੇ? ਕਿ ਗਿਫਟ ਦੇਣੇ ਨੇ, ਪ੍ਰੈਸਾਂ ਰੱਖੀਆਂ ਹੋਈਆਂ?
ਉਹ ਜਨਾਬ ਆ ਜਿੰਨੇ ਆ ਗਿਫਟ ਰੱਖੇ ਹੋਏ ਨੇ ਤੁਹਾਡੇ ਸਾਹਮਣੇ, ਜਿੰਨੇ ਵੀ ਗਿਫਟ ਹੈ ਸਾਰੇ ਆਪਾਂ ਕਸਟਮਰ ਵਾਸਤੇ ਰੱਖੇ ਹੋਏ ਨੇ।
ਹਾਂਜੀ।
ਇਹ ਕੱਲਾ ਕੱਲਾ ਗਿਫਟ ਜਿਹੜਾ ਹੈਗਾ, ਜੇ ਸਾਡੇ ਕੋਲ ਕੋਈ ਐਲ ਈ ਡੀ ਲੈਂਦਾ, ਵਾਸ਼ਿੰਗ ਮਸ਼ੀਨ ਲੈਂਦਾ, ਰੈਫਰੀਜਰੇਟਰ ਲੈਂਦਾ, ਏ ਸੀ ਲੈਂਦਾ, ਫਿਲਟਰ ਲੈਂਦਾ, ਉਹਨਾਂ ਸਾਰਿਆਂ ਵਾਸਤੇ ਗਿਫਟ ਹਰੇਕ ਨੂੰ ਦਿੱਤੇ ਜਾਣਗੇ।
ਜੀ। ਹੂੰ
ਕੋਈ ਆਪਾਂ ਨਾਰਾਜ਼ ਕਰਕੇ ਨਹੀਂ ਭੇਜਣਾ ਆਪਣੀ ਦੁਕਾਨ ਤੋਂ ਜੀ।
ਹੂੰ ਤੇ ਬਾਈ ਜੇ ਗੱਲ ਕਰੀਏ, ਤੁਸੀਂ ਕਹਿ ਦੋ ਵੀ ਵੱਡੀਆਂ ਐਲਈਡੀ ਦੇ ਉੱਪਰ ਤਾਂ ਤਿੰਨ ਚਾਰ ਹਜ਼ਾਰ ਲੈਸ ਹੋ ਗਿਆ ਹਨਾ, ਛੋਟੀਆਂ ਐਲਈਡੀ ਦੇ ਉੱਪਰ ਆਫਰ ਹੈਗੇ ਤਰਤਾਲੀ ਇੰਚ ਤੱਕ, ਪੰਤਾਲੀ ਇੰਚ ਤੱਕ ਕੋਈ ਇਦਾਂ ਦੀ ਆਫਰ ਚੱਲਦੀ ਹੋਵੇ?
ਹਾਂਜੀ
ਕਸਟਮਰ ਨੇ ਕਹਿਣਾ ਸਾਨੂੰ ਤਾਂ ਵੱਡੀ ਅਸੀਂ ਨਹੀਂ ਲੈ ਪਰਚੇਸ ਕਰ ਸਕਦੇ, ਛੋਟੀਆਂ ਐਲਈਡੀ ਦੇ ਉੱਪਰ ਕਿਹੜੀ ਆਫਰ ਚੱਲਦੀ ਪਈ ਹੈ?
ਹਾਂਜੀ, ਇਹ ਵੀ ਤੁਸੀਂ ਸਹੀ ਗੱਲ ਕਹੀ ਹੈ। ਦੇਖੋ ਆਪਣੇ ਕੋਲ ਮੀਡੀਅਮ ਵਰਗ ਦਾ ਗਾਹਕ ਵੀ ਹੈਗਾ ਤੇ ਬੜੇ ਵੀ ਹੈਗੇ ਆ ਗਾਹਕ ਜਿਹੜੇ ਹੈਗੇ ਆ, ਜਿਨ੍ਹਾਂ ਦੇ ਪੈਂਹਠ ਇੰਚ, ਪੰਜਾਹ ਇੰਚ, ਪਚਵੰਜਾ ਇੰਚ, ਪਝੱਤਰ ਇੰਚ ਲੈਣੀ ਹੈਗੀ ਹੈ।
ਜੀ।
ਜਿਹੜਾ ਕਸਟਮਰ ਆਪਣੇ ਤੋਂ ਬੱਤੀ ਇੰਚ ਐਲ ਈ ਡੀ ਲੈ ਕੇ ਜਾਊਗਾ, ਉਹਨਾਂ ਵਾਸਤੇ ਆਪਾਂ ਨੇ ਇਹ ਗਿਫਟ ਰੱਖਿਆ ਹੈਗਾ।
ਹਾਂਜੀ।
ਬੱਤੀ ਇੰਚ ਜਿਹੜੀ ਹੈਗੀ ਹੈ ਐਲ ਈ ਡੀ ਜਿਹੜਾ ਲਊਗਾ, ਉਹਦੇ ਨਾਲ ਗਿਫਟ ਜਿਹੜਾ ਬਿਲਕੁਲ ਫ੍ਰੀ ਦਿੱਤਾ ਜਾਊਗਾ ਜੀ।
ਹੂੰ ਬਾਈ
ਤੇ ਬਾਕੀ ਜਿੱਦਾਂ ਕਹਿ ਦਈਏ ਆਪਾਂ ਵੀ ਰੈਫਰੀਜਰੇਟਰ ਨਾਲ ਇੰਡਕਸ਼ਨ ਹੈ, ਗੀਜ਼ਰ ਹੈ, ਇਹ ਸਾਰੇ ਆਪਾਂ ਗਿਫਟ ਕਸਟਮਰ ਨੂੰ ਹੀ ਦੇਣੇ ਆ।
ਹਾਂਜੀ। ਹੂੰ
ਵਾਸ਼ਿੰਗ ਮਸ਼ੀਨ ਨਾਲ ਪੰਜ ਸਟਾਰ ਗੀਜ਼ਰ ਜਿਹੜਾ ਫ੍ਰੀ ਦਿੱਤਾ ਜਾਊਗਾ, ਉਹ ਵੀ ਸਿਰਫ ਬਾਰਾਂ ਹਜ਼ਾਰ ਨੌ ਸੌ ਨੱਬੇ ਰੁਪਏ ਦੇ ਵਿੱਚ, ਸਿਰਫ ਮੋਰਿੰਡਾ ਐਂਟਰਪ੍ਰਾਈਜ਼ ਤੇ। ਚਾਲੀ ਇੰਚ ਨਾਲ ਜਿਹੜੀ ਆਪਾਂ ਨੇ ਆਫਰ ਲਗਾਈ ਹੋਈ ਹੈ, ਉਸ ਵਿੱਚ ਚਾਲੀ ਇੰਚ ਦੇ ਨਾਲ ਤੁਹਾਡੀ ਜਿਹੜੀ ਬੱਤੀ ਇੰਚ ਦੀ L E D ਹੈ, ਬਿਲਕੁਲ ਫ੍ਰੀ ਹੈ, ਜਿਸ ਦਾ ਰੇਟ ਹੈਗਾ ਉੱਨੀ ਹਜ਼ਾਰ ਨੌ ਸੌ ਨੱਬੇ ਰੁਪਏ ਜੀ।
ਸਨੀ ਭਾਜੀ, ਮਾਈਕ੍ਰੋਵੇਵ ਵੀ ਰੱਖੇ ਹੋਏ ਨੇ ਆਪਾਂ?
ਮਾਈਕ੍ਰੋਵੇਵ ਸਾਡੇ ਕੋਲ ਸਾਰੀ ਰੇਂਜ ਹੈਗੀ ਹੈ। ਤੁਹਾਨੂੰ ਗ੍ਰਿਲ ਵਾਲਾ, ਨਾਰਮਲ ਮਾਈਕ੍ਰੋਵੇਵ, ਸਾਰੇ ਜਿਹੜੇ ਮਾਈਕ੍ਰੋਵੇਵ ਮਿਲੂਗੇ। ਉਸ ਤੋਂ ਇਲਾਵਾ ਜਿਹੜੇ ਇਹਦੇ ਨਾਲ ਗਿਫਟ ਹੈ, ਉਹ ਵੀ ਅਸੀਂ ਗਿਫਟ ਰੱਖੇ ਹੋਏ ਨਾ।
ਹਾਂਜੀ।
ਮਤਲਬ ਕਿ ਜਿਹੜਾ ਵੀ ਤੁਸੀਂ ਪ੍ਰੋਡਕਟ ਲੈਣਾ ਹੈ, ਤੁਸੀਂ ਗਿਫਟ ਨਾਲ ਲੈ ਕੇ ਜਾਣਾ ਜੀ।
ਹੂੰ
ਮਤਲਬ ਕਿ ਐ ਨਹੀਂ ਹੈਗਾ ਵੀ ਅਸੀਂ ਇੱਕ ਵਾਰ ਗਿਫਟ ਕੱਢਣੇ, ਉਹ ਜਿਹੜੇ ਇਕਵੰਜਾ ਨਾਮ ਉਹ ਤਾਂ ਅਲੱਗ ਕੱਢਣੇ ਹੀ ਕੱਢਣੇ ਆ। ਬਾਕੀ ਕੋਈ ਵੀ ਤੁਸੀਂ ਪ੍ਰੋਡਕਟ ਲਓਗੇ, ਇੱਦਾਂ ਫਰਿੱਜ ਲਓਗੇ, ਇਹ ਨਾ ਆਪਾਂ ਜਿਹੜੀ ਬਹੁਤ ਵਧੀਆ ਆਫਰ ਲਾਈ ਹੈ।
ਹੂੰ
ਤੁਸੀਂ ਜਿਹੜਾ ਬੜਾ ਫਰਿੱਜ ਲਓਗੇ, ਉਸ ਦੇ ਨਾਲ ਆਪਾਂ ਨੇ ਹੈਂਡ ਬਲੈਂਡਰ ਲਾਇਆ ਕੰਪਨੀ ਦਾ।
ਜੀ।
ਇਹ ਕੰਪਨੀ ਦਾ ਹੈਂਡ ਬਲੈਂਡਰ ਇਹ ਜਿਹੜਾ ਬਿਲਕੁਲ ਹੈ, ਆ ਜਿੰਨੇ ਵੀ ਤੁਸੀਂ ਫਰਿੱਜ ਦੇਖ ਰਹੇ ਹੋ, ਬੜੇ ਫਰਿੱਜ ਸਾਰੇ ਨਾਲੇ ਫ੍ਰੀ ਮਿਲੂਗਾ। ਜਿਹੜਾ ਆਪਾਂ ਨੇ ਸਾਈਡ ਬਾਈ ਸਾਈਡ ਫਰਿੱਜ ਲਾਇਆ, ਇਹ ਨਾ ਬੱਤੀ ਇੰਚ ਦੀ L E D ਹੈ ਜਿਹੜੀ ਬਿਲਕੁਲ ਨਾਲ ਫ੍ਰੀ ਦੇਣੀ ਆਪਾਂ ਨੇ ਜੀ, ਬਿਲਕੁਲ ਫ੍ਰੀ।
ਬਾਈ ਕਿੰਨੇ ਲੀਟਰ ਤੋਂ ਫਰਿੱਜ ਸ਼ੁਰੂ ਹੋ ਜਾਂਦੇ ਨੇ ਜੇ ਗੱਲ ਕਰੀਏ ਛੋਟੇ ਤੋਂ ਲੈ ਕੇ?
ਫਰਿੱਜ ਜਿਹੜਾ ਆਪਣੇ ਕੋਲ ਇੱਕ ਸੌ ਪੈਂਹਠ ਲੀਟਰ ਤੋਂ ਫਰਿੱਜ ਸਟਾਰਟ ਹੋ ਜਾਂਦਾ, ਇੱਕ ਸੌ ਪੈਂਹਠ ਤੋਂ ਲੈ ਕੇ ਸਾਢੇ ਪੰਜ ਸੌ ਲੀਟਰ ਤੱਕ ਜਿਹੜਾ ਫਰਿੱਜ ਹੈ ਮੋਰਿੰਡਾ ਐਂਟਰਪ੍ਰਾਈਜ਼ ਤੇ ਮਿਲੂਗਾ। ਤੇ ਹੋਰ ਵੀ ਮਤਲਬ ਕਿ ਵਧੇਰੇ ਆਫਰਾਂ ਲਈ ਤੁਸੀਂ ਮੋਰਿੰਡਾ ਐਂਟਰਪ੍ਰਾਈਜ਼ ਤੇ ਪਹੁੰਚਣਾ। ਉਸ ਤੋਂ ਇਲਾਵਾ ਤਰਤਾਲੀ ਇੰਚ ਦੀ L E D ਦੇ ਨਾਲ ਜਿਹੜਾ ਬਲੈਂਡਰ ਜਿਹੜਾ ਹੈਗਾ, ਤੁਸੀਂ ਦੇਖ ਸਕਦੇ ਹੋ ਕੰਪਨੀ ਦਾ ਬਲੈਂਡਰ ਹੈ, ਇਹਦੀ ਵੀ ਆਪਣੀ ਇੱਕ ਸਾਲ ਦੀ ਗਾਰੰਟੀ ਹੈ ਤੇ ਇਹ ਵੀ ਨਾਲ ਜਿਹੜਾ ਹੈਗਾ ਫ੍ਰੀ ਦਿੱਤਾ ਜਾਊਗਾ ਸਿਰਫ ਮੋਰਿੰਡਾ ਐਂਟਰਪ੍ਰਾਈਜ਼ ਤੇ।
ਜੀ। ਬਾਈ, ਦੀਵਾਲੀ ਤੱਕ ਆਫਰ ਚੱਲੂਗੀ ਕਿ ਨਵਰਾਤਰਿਆਂ ਤੱਕ ਆਫਰ ਚੱਲੂਗੀ ਇਹ?
ਵੀਰ ਜੀ, ਜਿਹੜੀ ਇਹ ਆਫਰ ਹੈ ਦੀਵਾਲੀ ਤੱਕ ਜਿਹੜੀ ਹੈਗੀ ਅਸੀਂ ਲਗਾ ਦਿੱਤੀ ਹੈ। ਉਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਸਾਰੇ ਪ੍ਰੋਡਕਟ ਜਿਹੜੇ ਹੈਗੇ ਆ ਆਪਣੇ ਕੋਲ ਅਵੇਲੇਬਲ ਹੈਗੇ ਆ।
ਜੀ।
ਤੇ ਏਸੀ ਤੇ ਜਿਹੜੀ ਹੈਗੀ ਆ, ਏਸੀ ਤੇ ਵੀ ਜਿਹੜੀ G S T ਘਟੀ ਹੈ, ਇਹਦੇ ਵਿੱਚ ਵੀ ਅਸੀਂ ਤੁਹਾਨੂੰ ਛੂਟ ਦਵਾਂਗੇ। ਜਿਹੜਾ ਏਸੀ ਹੈਗਾ, ਜਿਹੜਾ ਪੰਜਾਹ ਹਜ਼ਾਰ ਦੇ ਏਸੀ ਤੁਹਾਨੂੰ ਉਹ ਚੁਤਾਲੀ ਹਜ਼ਾਰ ਰੁਪਏ ਦਾ ਮਿਲੂਗਾ। ਪੰਜ ਸਟਾਰ ਏਸੀ ਦੀ ਗੱਲ ਕਰਦੇ ਆਪਾਂ, ਪੰਜਾਹ ਹਜ਼ਾਰ ਵਾਲਾ ਏਸੀ ਘੱਟੋ ਘੱਟ ਤੁਹਾਨੂੰ ਛੇ ਹਜ਼ਾਰ ਰੁਪਏ ਡਿਸਕਾਊਂਟ ਤੇ ਮਿਲੂਗਾ, ਉਹ ਵੀ ਮੋਰਿੰਡਾ ਐਂਟਰਪ੍ਰਾਈਜ਼ ਤੇ। ਉਸ ਤੋਂ ਇਲਾਵਾ ਜਿਹੜਾ ਸਾਈਡ ਬਾਈ ਸਾਈਡ ਫਰਿੱਜ ਹੈ, ਇਹ ਵੀ ਤੁਹਾਨੂੰ ਬਹੁਤ ਹੀ ਵੱਧ ਡਿਸਕਾਊਂਟ ਤੇ ਮਿਲੂਗਾ। ਸਕਦੇ ਹੋ ਇਹਦੇ ਨਾਲ ਆਪਾਂ ਜਿਹੜਾ ਗਿਫਟ ਲਾਇਆ, ਬੱਤੀ ਇੰਚ ਦੀ ਜਿਹੜੀ L E D ਹੈ ਬਿਲਕੁਲ ਫ੍ਰੀ ਦਿੱਤੀ ਜਾਊਗੀ ਸਾਈਡ ਬਾਈ ਸਾਈਡ ਨਾਲ ਫਰਿੱਜ ਨਾਲ। ਤੇ ਕਿ ਮਿਲੂਗਾ ਕਿੱਥੇ? ਸਿਰਫ ਮੋਰਿੰਡਾ ਐਂਟਰਪ੍ਰਾਈਜ਼ ਤੇ। ਉਸ ਤੋਂ ਇਲਾਵਾ ਆਪਣੇ ਕੋਲ ਚਿਮਨੀਆਂ ਦੀ ਬਹੁਤ ਰੇਂਜ ਹੈਗੀ ਹੈ, ਗੀਜ਼ਰ ਵਗੈਰਾ, L E D ਤੁਸੀਂ ਦੇਖ ਸਕਦੇ ਹੋ, ਸਾਰੀ ਰੇਂਜ ਆਪਣੇ ਕੋਲ ਲੱਗੀ ਵੀ ਹੈ ਤੇ ਫਿਲਟਰ ਵਗੈਰਾ ਜਿਹੜੇ ਹੈਗੇ ਸਾਰੇ ਆਪਣੇ ਕੋਲ ਅਵੇਲੇਬਲ ਹੈ।
ਹਾਂਜੀ। ਹੂੰ ਹੂੰ
ਤੇ ਜਿਹੜਾ ਸਮਾਨ ਸਾਡੇ ਕੋਲ ਮਿਲੂਗਾ, ਓਰੀਜਨਲ ਕੰਪਨੀ ਦਾ ਸਮਾਨ ਮਿਲੂਗਾ। ਦੇਸੀ ਸਮਾਨ ਦੀ ਮੋਰਿੰਡਾ ਐਂਟਰਪ੍ਰਾਈਜ਼ ਤੇ ਕੋਈ ਜਗ੍ਹਾ ਨਹੀਂ ਹੈ ਜੀ।
ਬਾਈ, ਪੂਰਾ ਬ੍ਰਾਂਡ ਦਾ ਸਮਾਨ ਮਿਲੂਗਾ ਗੱਲ ਕਰੀਏ?
ਪੂਰਾ ਸਾਰਾ ਬ੍ਰਾਂਡ ਦਾ ਸਮਾਨ ਮਿਲੂਗਾ। ਤੁਸੀਂ ਦੇਖ ਸਕਦੇ ਹੋ ਐਲ ਈ ਡੀ ਵਗੈਰਾ ਸਾਰੀਆਂ ਕੰਪਨੀ ਦੀ ਐਲ ਈ ਡੀ, ਦੇਸੀ L E D ਕੋਈ ਮੋਰਿੰਡਾ ਐਂਟਰਪ੍ਰਾਈਜ਼ ਤੁਹਾਨੂੰ ਨਹੀਂ ਮਿਲੂਗੀ ਜੀ।
ਬਾਈ, ਬੱਤੀ ਇੰਚ ਤੋਂ ਐਲ ਈ ਡੀ ਸਟਾਰਟ ਹੁੰਦੀ ਹੈ, ਕਿੰਨੀ ਰੇਂਜ ਤੱਕ, ਇੰਚ ਤੱਕ ਜਿਹੜੀ ਐਲ ਈ ਡੀ ਮਿਲ ਜਾਂਦੀ ਹੈ ਆਪਣੇ ਕੋਲ?
ਬੱਤੀ ਇੰਚ ਤੋਂ ਲੈ ਕੇ ਆਪਣੇ ਕੋਲ ਪਚੱਤਰ ਇੰਚ ਤੱਕ ਜਿਹੜੀ L E D ਹੈ ਲੱਗੀ ਵੀ ਹੈ, ਤੁਸੀਂ ਦੇਖ ਸਕਦੇ ਹੋ।
ਜੀ।
ਤੇ ਬਹੁਤ ਹੀ ਘੱਟ ਰੇਟਾਂ ਤੇ ਮੋਰਿੰਡਾ ਐਂਟਰਪ੍ਰਾਈਜ਼ ਤੇ ਜਿਹੜਾ ਤੁਸੀਂ ਪਹੁੰਚਣਾ ਹੈਗਾ ਤੇ ਜਿਹੜਾ ਗਿਫਟ ਹੈ ਦੀਵਾਲੀ ਦੇ ਜਿਹੜੇ ਹੈਗੇ ਆ ਆਪਣੇ ਇਸ ਸ਼ੁਭ ਅਵਸਰ ਤੇ ਦੀਵਾਲੀ ਦੇ ਗਿਫਟ ਆਪਣੇ ਘਰ ਲੈ ਕੇ ਜਾਓ। ਹਰੇਕ ਜਿਹੜਾ ਤੁਸੀਂ ਕੋਈ ਵੀ ਪ੍ਰੋਡਕਟ ਲੈ ਕੇ ਜਾਓਗੇ, ਉਹਨਾਂ ਗਿਫਟ ਜਿਹੜਾ ਹੈਗਾ ਸ਼ੋਰ ਮਿਲੂਗਾ। ਉਸ ਤੋਂ ਇਲਾਵਾ ਜਿਹੜੇ ਇਕਵੰਜਾ ਇਨਾਮ ਅਸੀਂ ਨਾਲ ਕੱਢਣੇ ਨੇ ਇਕੱਤੀ ਦਸੰਬਰ ਨੂੰ, ਤੁਹਾਡੇ ਚੈਨਲ ਥਰੂ ਅਸੀਂ ਇਕਵੰਜਾ ਇਨਾਮ ਜਿਹੜੇ ਹੈਗੇ ਆ ਲਾਈਵ ਕੱਢੂਗੇ ਤੇ ਸਾਰਿਆਂ ਨੂੰ ਪਤਾ ਚੱਲੂਗਾ ਵੀ ਲਾਈਵ ਕਿਹਨੂੰ ਕਿਹਨੂੰ ਨਿਕਲਿਆ ਹੈਗਾ।
ਹੂੰ
ਇਕਵੰਜਾ ਇਨਾਮ ਜਿਹੜੇ ਮੋਰਿੰਡਾ ਐਂਟਰਪ੍ਰਾਈਜ਼ ਤੇ ਕੱਢਣੇ ਆਪਾਂ ਨੇ।
ਜੀ। ਸਨੀ ਭਾਜੀ, electronic ਦਾ ਸਮਾਨ ਤੁਸੀਂ ਦਿਖਾਤਾ, ਲੈ ਕੇ ਕਿਵੇਂ ਜਾਣਾ ਹੈ?
ਫਾਈਨਾਂਸ ਵੀ ਹੋ ਜਾਂਦਾ ਜੇ ਗੱਲ ਕਰੀਏ?
ਬਿਲਕੁਲ, ਜਿਹੜਾ ਅਸੀਂ ਜਿਹੜੀ ਸਕੀਮ ਲਾਈ ਵੀ ਹੈ, ਤੁਸੀਂ ਇੱਕ ਰੁਪਿਆ ਦੇ ਕੇ ਕਿਸੇ ਵੀ ਕੰਪਨੀ ਦਾ ਫਰਿੱਜ, ਰੈਫਰੀਜਰੇਟਰ ਤੇ L C D, washing machine, microwave, geyser, filter, ਤੁਸੀਂ ਕੋਈ ਵੀ ਪ੍ਰੋਡਕਟ ਆਪਣੇ ਘਰ ਲਿਜਾ ਸਕਦੇ ਹੋ ਜ਼ੀਰੋ ਪਰਸੈਂਟ ਇੰਟਰਸਟ ਤੇ। ਜੇ ਆਪਾਂ ਈ ਐਮ I ਦੀ ਗੱਲ ਕਰੀਏ, ਅੱਠ ਸੌ ਅਠਾਸੀ ਰੁਪਏ ਦੀ ਜਿਹੜੀ ਮੰਥਲੀ ਕਿਸ਼ਤ ਬਣੂਗੀ, ਅੱਠ ਸੌ ਅਠਾਸੀ ਰੁਪਏ, ਉੱਨੀ ਸੌ ਚੁਰਾਨਵੇਂ ਰੁਪਏ, ਇੱਕ ਹਜ਼ਾਰ ਅਠਾਸੀ ਰੁਪਏ ਦੀ ਮੰਥਲੀ ਜਿਹੜੀ ਕਿਸ਼ਤ ਦੇ ਨਾਲ ਤੁਸੀਂ ਆਪਣੇ ਘਰ ਪ੍ਰੋਡਕਟ ਜਿਹੜਾ ਕੋਈ ਵੀ ਲਿਜਾ ਸਕਦੇ ਹੋ।
ਕਈ ਵਾਰ ਕਹਿੰਦੇ ਹੁੰਦੇ ਨੇ ਵੀ ਲੰਬੀਆਂ ਕਿਸ਼ਤਾਂ ਬਣਾਉਣੀ ਨੇ, ਉਹ ਵੀ ਬਣ ਜਾਂਦੀਆਂ ਨੇ।
ਬਿਲਕੁਲ, ਮੈਂ ਤੁਹਾਨੂੰ ਉਹੀ ਗੱਲ ਕਰਦਾ ਵੀ ਜਿਹੜੀ ਆਪਣੀ ਕਿਸ਼ਤ ਜਿਹੜੀ ਅੱਠ ਸੌ ਅਠਾਸੀ ਵਾਲੀ ਕਿਸ਼ਤ ਬਣਨੀ ਹੈ, ਜਿੱਦਾਂ ਤੁਸੀਂ ਐਲ ਈ ਡੀ ਲੈ ਕੇ ਜਾਣੀ ਹੈ, ਤੁਹਾਨੂੰ ਜਿਹੜੀ ਐਲ ਈ ਡੀ ਜਿੱਦਾਂ ਹੁਣ ਤੁਸੀਂ ਪੰਜਾਹ ਪਚਵੰਜਾ ਇੰਚ ਐਲ ਈ ਡੀ ਲੈ ਕੇ ਜਾਂਦੇ ਹੋ, ਤੁਹਾਨੂੰ ਬਹੁਤ ਹੀ ਆਸਾਨ ਜਿਹੜੀ ਕਿਸ਼ਤ ਹੈ ਉਹੀ ਉੱਨੀ ਸੌ ਚੁਰਾਨਵੇਂ ਰੁਪਏ ਦੀ, ਇੱਕ ਹਜ਼ਾਰ ਵੀਹ ਰੁਪਏ ਦੀ, ਅੱਠ ਸੌ ਅਠਾਸੀ ਰੁਪਏ ਦੀ ਕਿਸ਼ਤ ਜਿਹੜੀ ਹੈਗੀ ਆ ਉਹ ਤੁਹਾਡੀ ਬਣੂਗੀ ਤੇ ਬਹੁਤ ਹੀ ਮਤਲਬ ਕਿ ਤੁਹਾਨੂੰ ਪਤਾ ਹੀ ਨਹੀਂ ਚੱਲੂਗਾ ਵੀ ਇੰਨੀਆਂ ਮਤਲਬ ਕਿ ਤੁਸੀਂ ਆਸਾਨ ਕਿਸ਼ਤਾਂ ਤੇ ਤੁਸੀਂ ਆਪਣੇ ਘਰਾਂ ਲਿਜਾ ਸਕਦੇ ਹੋ।
ਨਾਲੇ ਇਹਦੇ ਜੇ electronic ਵਾਲਿਆਂ ਦੇ ਉੱਪਰ ਤਾਂ ਬਹੁਤ ਵੱਡੀ ਸੇਲ ਲਾਤੀ ਸਨੀ ਭਾਜੀ ਨੇ ਮੋਰਿੰਡਾ ਐਂਟਰਪ੍ਰਾਈਜ਼ਸ ਤੇ। ਤੇ ਦੇਖਦੇ ਆ ਮੋਬਾਈਲ ਫੋਨਾਂ ਦੇ ਉੱਪਰ ਕਿਹੜੀ ਸੇਲ ਲਗਾ ਰਹੇ ਹੋ ਭਾਜੀ? ਸਭ ਤੋਂ ਪਹਿਲਾਂ ਕਿਹੜੇ ਫੋਨ ਦਿਖਾਓਗੇ ਅੱਜ ਤੇ ਕਿਹੜੀ ਸੇਲ ਲਗਾਉਣ ਲੱਗੇ ਸਭ ਤੋਂ ਪਹਿਲਾਂ?
ਜਿਹੜੇ ਆਪਣੇ ਕੋਲ ਫੋਨ ਉਪਲਬਧ ਹੈ, ਜਿੱਦਾਂ ਐਪਲ ਦੇ ਹੋ ਗਏ, ਸੈਮਸੰਗ ਦੇ ਸਾਰੇ ਮਾਡਲ ਤੁਸੀਂ ਦੇਖ ਸਕਦੇ ਹੋ, ਐਸ ਚੌਵੀ, ਐਸ ਪੱਚੀ, ਐਸ ਪੱਚੀ ਅਲਟਰਾ, ਫੋਲਡ ਵਗੈਰਾ ਸਾਰੇ ਮਾਡਲ ਆਪਣੇ ਕੋਲ ਹੈਗੇ ਨੇ।
ਜੀ।
ਤੇ ਉਸ ਤੋਂ ਇਲਾਵਾ ਜਿਹੜੇ ਅਸੀਂ ਤੁਸੀਂ ਦੇਖ ਸਕਦੇ ਹੋ ਫੋਲਡ ਮਾਡਲ ਹੈ, ਇਹ ਤੁਸੀਂ ਆਪਣਾ ਸੌ ਰੁਪਏ ਡੇਲੀ ਦੇ ਮਤਲਬ ਕਿ ਕਿਸ਼ਤ ਦੇ ਹਿਸਾਬ ਨਾਲ ਤੁਸੀਂ ਫੋਲਡ ਆਪਣੇ ਘਰ ਲਿਜਾ ਸਕਦੇ ਹੋ। ਫੋਲਡ ਸੱਤ ਹੈ ਜਿਹੜਾ ਤੁਸੀਂ ਆਪਣੇ ਘਰ ਲਿਜਾ ਸਕਦੇ ਹੋ ਸੌ ਰੁਪਏ ਡੇਲੀ ਦੀ ਕਿਸ਼ਤ ਦੇ ਨਾਲ।
ਹੂੰ
ਉਸ ਤੋਂ ਇਲਾਵਾ ਜੇ ਆਪਾਂ ਨੇ ਐਪਲ ਲੈਣਾ, ਐਪਲ ਵੀ ਤੁਸੀਂ ਸੌ ਰੁਪਏ ਡੇਲੀ ਦੀ ਕਿਸ਼ਤ ਤੇ ਲਿਜਾ ਸਕਦੇ ਹੋ।
ਹੂੰ
ਤੇ ਜਿਹੜੀ ਆਪਾਂ ਨੇ ਆਫਰ ਲਗਾਈ ਹੈ ਮੋਬਾਈਲਾਂ ਤੇ ਜ਼ੀਰੋ ਪਰਸੈਂਟ ਡਾਊਨ ਪੇਮੈਂਟ ਤੇ ਜ਼ੀਰੋ ਪਰਸੈਂਟ ਇੰਟਰਸਟ ਤੇ ਨਾਲ ਜਿਹੜੇ ਆਪਾਂ ਨੇ ਇਕਵੰਜਾ ਇਨਾਮ ਜਿਹੜੇ ਕੱਢਣੇ ਹੀ ਆ ਉਹ ਤਾਂ ਨਾਲ ਕੱਢਣੇ ਹੀ ਆ। ਉਸ ਤੋਂ ਇਲਾਵਾ ਜਿਹੜੇ ਗਿਫਟ ਲਾਏ ਆ, ਆਹ ਗਲਾਸ ਹੈ ਜੀ, ਠੀਕ ਹੈ ਜੀ, ਏਅਰਬਡਸ ਹੈ ਤੇ ਪ੍ਰੋਟੈਕਸ਼ਨ ਕਵਰ ਹੈ ਜੀ ਇਹ।
ਹਾਂਜੀ। ਹੂੰ
ਤੇ ਆਹ ਦੇਖੋ ਕਿੰਨੇ ਹੀ ਤਰ੍ਹਾਂ ਦੇ ਗਿਫਟ ਲਾਏ ਹੋਏ ਆ, ਯਾਨੀ ਕਿ ਦਸ ਤੋਂ ਬਾਰਾਂ ਗਿਫਟ ਆ, ਸਾਨੂੰ ਵੀ ਗਿਣਨੇ ਔਖੇ ਹੋ ਗਏ। ਮਤਲਬ ਕਿ ਜਿਹੜੇ ਇੰਨੇ ਗਿਫਟ ਅਸੀਂ ਜਿਹੜੇ ਕਸਟਮਰਾਂ ਨੂੰ ਨਾਲ ਦੇਣੇ ਹੈਗੇ ਆ।
ਜੀ।
ਉਸ ਤੋਂ ਇਲਾਵਾ ਜਿਹੜੇ ਆਪਾਂ ਇਕਵੰਜਾ ਇਨਾਮ ਹੈ ਉਹ ਵੀ ਨਾਲ ਜ਼ਰੂਰ ਕੱਢਣੇ ਆ ਜੀ। ਤੇ ਕੂਪਨ ਮੋਬਾਈਲ ਵਾਲਾ ਹੋਵੇ, ਚਾਹੇ electronic ਵਾਲਾ ਹੋਵੇ, ਚਾਹੇ ਗੀਜ਼ਰ ਵਾਲਾ ਹੋਵੇ, ਚਾਹੇ ਏਸੀ ਵਾਲਾ ਹੋਵੇ, ਕੂਪਨ ਸਾਰਿਆਂ ਦਾ ਪਊਗਾ, ਜਿਸ ਵਿੱਚ ਇਕਵੰਜਾ ਇਨਾਮ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ, ਸਾਰੇ ਦੇ ਇਕਵੰਜਾ ਇਨਾਮ ਨਿਕਲਣਗੇ ਜ਼ਰੂਰ।
ਹੂੰ ਤੇ ਕੂਪਨ ਅੱਜ ਤੋਂ ਹੀ ਚਾਲੂ ਹੈ ਜੇ ਗੱਲ ਕਰੀਏ?
ਕੂਪਨ ਜਿਹੜਾ ਹੈਗਾ ਅੱਜ ਤੋਂ ਹੀ ਸਟਾਰਟ ਹੈ ਮੋਰਿੰਡਾ ਐਂਟਰਪ੍ਰਾਈਜ਼ ਤੇ, ਤੇ ਜਲਦ ਤੋਂ ਜਲਦ ਮੋਰਿੰਡਾ ਐਂਟਰਪ੍ਰਾਈਜ਼ ਤੇ ਪਹੁੰਚੋ ਅਤੇ ਦੀਵਾਲੀ ਦੇ ਸ਼ੁਭ ਅਵਸਰ ਤੇ ਲਾਭ ਉਠਾਓ।
ਤੇ ਮੋਬਾਈਲ ਫੋਨਾਂ ਦੀ ਅਸੈਸਰੀ ਵੀ ਮਿਲਦੀ ਬਾਈ ਆਪਣੇ ਕੋਲ ਜੇ ਗੱਲ ਕਰੀਏ ਸਾਰੀ?
ਮੋਬਾਈਲ ਫੋਨਾਂ ਦੀ ਸਾਰੀ ਅਸੈਸਰੀ ਹੈ, ਤੁਸੀਂ ਦੇਖ ਸਕਦੇ ਹੋ, ਸਾਰੀ ਜਿਹੜੀ ਮੋਬਾਈਲ ਫੋਨਾਂ ਦੀ ਓਰੀਜਨਲ ਅਸੈਸਰੀ ਆਪਣੇ ਕੋਲ ਅਵੇਲੇਬਲ ਹੈ। ਵੀਰੇ ਆਪਾਂ ਵਾਰੰਟੀ ਦੀ ਗੱਲ ਨਹੀਂ ਕਰਦੇ, ਆਪਾਂ ਗਾਰੰਟੀ ਦੀ ਗੱਲ ਕਰਦੇ ਹਾਂ। ਜੇ ਤੁਹਾਡਾ ਹੈੱਡਫੋਨ, ਡਾਟਾ ਕੇਬਲ, ਕੋਈ ਮਿਊਜ਼ਿਕ ਸਿਸਟਮ ਖਰਾਬ ਹੋ ਜਾਂਦਾ ਤਾਂ ਆਪਾਂ ਚੇਂਜ ਕਰਦੇ ਹਾਂ ਉਹਨੂੰ, ਉਹਨੂੰ ਠੀਕ ਨਹੀਂ ਕਰਦੇ ਆਪਾਂ।
ਜੀ।
ਮਤਲਬ ਕਿ ਸਾਡੇ ਕੋਲ ਜਿਹੜੀ ਅਸੈਸਰੀ ਹੈ ਸਾਰੀ ਓਰੀਜਨਲ ਹੈ ਤੇ ਨਾਲ ਦੇ ਨਾਲ ਕਾਊਂਟਰ ਰਿਪਲੇਸਮੈਂਟ ਤੇ ਆ।
ਹੂੰ ਤੇ ਬਾਈ ਗੱਲ ਕਰਦੇ ਤੁਸੀਂ ਕਹਿੰਦੇ ਇੱਕ ਰੁਪਿਆ ਦੇ ਕੇ ਤੇ ਡਾਊਨ ਪੇਮੈਂਟ ਮਤਲਬ ਕਿ ਕੋਈ ਵੀ ਸੈੱਟ ਲੈ ਕੇ ਜਾ ਸਕਦੇ, ਫੋਨ ਲੈ ਕੇ ਜਾ ਸਕਦੇ ਹੋ, ਚਾਹੇ electronic ਦਾ ਸਮਾਨ ਹੋਵੇ, ਕੋਈ ਵੀ ਖਰੀਦ ਸਕਦੇ ਹੋ। ਇਹ ਮੁੰਡੇ ਖੜੇ ਨੇ ਆਪਣੇ ਪਿੱਛੇ ਜਿਹੜੇ ਲੋਨ ਕਰਦੇ ਨੇ ਪਿੱਛੇ।
ਹਾਂਜੀ ਵੀਰੇ, ਇਹ ਬਜਾਜ ਦੇ ਵਿੱਚ ਨੇ, I D F C, Bajaj, T V S, H D B ਸਾਰੀਆਂ ਕੰਪਨੀਆਂ ਆਪਣੇ ਅਵੇਲੇਬਲ ਨੇ।
ਹੂੰ
ਜਿਹਦੇ ਕੋਲ ਬਜਾਜ ਦਾ ਕਾਰਡ ਬਣਿਆ ਹੋਇਆ ਹੈਗਾ, ਉਹਦੇ ਲਈ ਇੱਕ ਜਿਹੜੀ ਕਿਸ਼ਤ ਹੈ, ਮਤਲਬ ਕਿ ਕੈਸ਼ਬੈਕ ਦੀ ਆਫਰ ਹੈ।
ਜੀ
ਜਿੱਦਾਂ ਤੁਸੀਂ ਕੋਈ ਮੋਬਾਈਲ ਲੈਂਦੇ ਹੋ, ਜੇ ਤੁਹਾਡਾ ਬਜਾਜ ਦਾ ਕਾਰਡ ਬਣਿਆ ਹੋਇਆ ਤਾਂ ਉਹ ਤੁਹਾਡੀ ਇੱਕ ਕਿਸ਼ਤ ਜਿਹੜੀ ਕੈਸ਼ਬੈਕ ਜਾਊਗੀ।
ਜੀ
ਬਾਕੀ ਜਿਹੜੀ ਉਹ ਕੰਪਨੀ ਦੀ ਸਕੀਮ ਹੈ, ਉਹਦੇ ਵਿੱਚ ਤੁਸੀਂ ਇੱਕ ਰੁਪਏ ਦੇ ਕੇ ਤੁਸੀਂ ਕੋਈ ਵੀ ਪ੍ਰੋਡਕਟ ਆਪਣੇ ਘਰਾਂ ਲਿਜਾ ਸਕਦੇ ਹੋ।
ਹੂੰ
ਤੇ ਜਿਹੜਾ ਮੋਬਾਈਲ ਹੈ, ਤੁਸੀਂ ਐਸ ਪੱਚੀ, S fold, Z fold, S ਚੌਵੀ, ਐਸ ਚੌਵੀ ਐਫ ਈ, ਇਹ ਜ਼ੀਰੋ ਪਰਸੈਂਟ ਡਾਊਨ ਪੇਮੈਂਟ ਤੇ ਇੱਕ ਰੁਪਏ ਦੇ ਕੇ ਤੁਸੀਂ ਆਪਣੇ ਘਰ ਲਿਜਾ ਸਕਦੇ ਹੋ।
ਹੂੰ
ਜਿਹੜੀ ਸੈਮਸੰਗ ਦੇ ਪ੍ਰੋਪਰ ਸਕੀਮ ਚੱਲਦੀ ਹੈ। ਤੇ ਜਿਹੜੀ you and I the accessory ਦੀ ਮੈਂ ਉਹੀ ਗੱਲ ਕਰਦਾ ਸੀਗਾ, ਜਿਹੜੀ ਇਹ ਅਸੈਸਰੀ ਹੈ, ਇਹਦੀ ਜਿਹੜੀ ਆਪਣੀ ਵਾਰੰਟੀ ਨਹੀਂ ਹੈਗੀ, ਇਹਦੀ ਗਾਰੰਟੀ ਹੈ।
ਜੀ
ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਪ੍ਰੋਡਕਟ ਚੇਂਜ ਕਰਦੇ ਹਾਂ ਆਪਾਂ।
ਮਤਲਬ ਕਿ ਦੇਸੀ ਚੀਜ਼ ਨਹੀਂ ਹੈਗੀ, ਵਧੀਆ ਕੁਆਲਿਟੀ ਹੈ।
ਵੀਰ, ਸਾਰਾ ਹੀ ਆਪਣੇ ਕੰਪਨੀ ਦਾ ਸਮਾਨ ਹੈ। ਦੇਸੀ ਪ੍ਰੋਡਕਟ ਦੀ ਮੋਰਿੰਡਾ ਐਂਟਰਪ੍ਰਾਈਜ਼ ਤੇ ਕੋਈ ਜਗ੍ਹਾ ਨਹੀਂ। ਸਾਡੇ ਕੋਲ ਜਿਹੜਾ ਵੀ ਸਮਾਨ ਮਿਲੂਗਾ ਓਰੀਜਨਲ ਤੇ ਵਿਦ G S T bill ਦੇ ਨਾਲ ਮਿਲੂਗਾ, ਤੇ ਜਿਹੜੀ ਸਰਵਿਸ ਹੈ ਤੁਹਾਨੂੰ ਪ੍ਰੋਪਰ ਸਰਵਿਸ ਸੈਂਟਰ ਤੋਂ ਮਿਲੂਗੀ ਜੀ।
ਹੂੰ ਜੀ, ਠੀਕ ਹੈ। ਸੋ ਇਕਵੰਜਾ ਨਾਮ ਕੱਢੇ ਜਾਣੇ ਨੇ, ਅੱਜ ਤੋਂ ਕੂਪਨ ਪੈਣੇ ਸ਼ੁਰੂ ਹੋ ਚੁੱਕੇ ਨੇ। ਸੋ ਵੱਧ ਤੋਂ ਵੱਧ ਇਹਨਾਂ ਆਫਰਾਂ ਦਾ ਲਾਭ ਉਠਾਉਣਾ ਹੈ। ਨਰਾਤੇ ਸ਼ੁਰੂ ਹੋ ਚੁੱਕੇ ਨੇ, ਬਾਈ ਹੁਣੀ ਕਹਿੰਦੇ ਸਮਾਨ ਖਰੀਦੋ ਵੱਧ ਤੋਂ ਵੱਧ ਆਣ ਕੇ, ਚਾਹੇ ਪੰਜ ਹਜ਼ਾਰ ਖਰੀਦੋ, ਚਾਹੇ ਪੰਜਾਹ ਹਜ਼ਾਰ ਦਾ ਖਰੀਦੋ, ਸਮਾਨ ਪਰਚੇਜ਼ ਕਰੋ, ਕੂਪਨ ਪਾਓ, ਜਿਹੜੇ ਲੱਖਾਂ ਦੇ ਨਾਮ ਨੇ ਕੱਢੇ ਜਾਣਗੇ। ਤਾਂ ਹੋਰ ਵੀ ਜਿਹੜਾ ਸਮਾਨ ਤੁਸੀਂ ਖਰੀਦੋਗੇ, ਐਲ ਈ ਡੀ ਖਰੀਦੋ, ਫਰਿੱਜ ਖਰੀਦੋ, ਚਾਹੇ ਮੋਬਾਈਲ ਫੋਨ ਖਰੀਦੋ, ਕਹਿੰਦੇ ਨਾਲ ਦੀ ਨਾਲ ਜਿਹੜੇ ਛੋਟੇ ਛੋਟੇ ਗਿਫਟ ਗਿਫਟ ਨੇ ਉਹ ਵੀ ਕੱ- ਦਿੱਤੇ ਜਾ ਰਹੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਇਹਨਾਂ ਆਫਰਾਂ ਦੇ ਲਾਭ ਲੈਣੇ ਤਾਂ ਮੋਰਿੰਡਾ ਸ਼ਹਿਰ ਦੇ ਵਿੱਚ ਮੋਰਿੰਡਾ ਐਂਟਰਪ੍ਰਾਈਜ਼ਸ ਤੇ ਜ਼ਰੂਰ ਪਹੁੰਚੋ।
ਤੇ ਬਾਕੀ ਜਿਹੜਾ ਮੇਰਾ ਮੋਰਿੰਡਾ ਐਂਟਰਪ੍ਰਾਈਜ਼ ਦਾ ਪੇਜ ਹੈ, ਉਹਨੂੰ ਫੋਲੋ ਤੇ ਲਾਈਕ ਜ਼ਰੂਰ ਕਰੋ।
ਹੂੰ
ਜਿਹੜਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਡੇ ਕੋਲ ਲਾਈਕ ਜਾਂ ਫੋਲੋ ਕਰਕੇ ਆਊਗਾ, ਉਹਨੂੰ ਇਹ ਜਿਹੜਾ ਗਿਫਟ ਹੈ ਬਿਲਕੁਲ ਫ੍ਰੀ ਦਿੱਤਾ ਜਾਊਗਾ। ਬਸ ਤੁਸੀਂ ਐਂ ਆ ਕੇ ਕਹਿਣਾ ਵੀ ਤੁਹਾਡਾ ਚੈਨਲ ਅਸੀਂ ਫੋਲੋ ਕਰਿਆ ਤੇ ਲਾਈਕ ਤੇ ਸ਼ੇਅਰ ਕਰਿਆ। ਆਹ ਜਿਹੜਾ ਗਿਫਟ ਹੈ ਕੋਈ ਪ੍ਰੋਡਕਟ ਲੈਣ ਤੇ ਨਹੀਂ ਹੈਗਾ ਇਹ। ਤੁਸੀਂ ਲਾਈਕ ਤੇ ਫੋਲੋ ਕਰੋ ਤੇ ਹੈੱਡਫੋਨ ਜਿਹੜੇ ਹੈਗੇ ਆ ਫ੍ਰੀ ਲੈ ਕੇ ਜਾਓ ਜੀ ਮੋਰਿੰਡਾ ਐਂਟਰਪ੍ਰਾਈਜ਼ ਤੋਂ।
ਠੀਕ ਹੈ ਜੀ, ਧੰਨਵਾਦ।